ਹੈਲੋ ਜੀ, good morning, good evening, good afternoon. Wait, camera ਸਾਫ਼ ਕਰ ਲਈਏ ਪਹਿਲਾਂ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਸਵੇਰੇ ਸਵੇਰੇ ਕਰਨ ਲੱਗੇ ਆ 10 ਵਜੇ ਤੋਂ, ਤੇ ਜਿਹੜਾ ਕਿ ਆਲਮੋਸਟ ਆਪਾਂ ਆਪਣੇ ਘਰ ਦਾ ਜਿਹੜਾ ਸਮਾਨ ਆ ਉਹ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਵਾ। ਤੇ ਸ਼ੁਰੂਆਤ ਆਪਾਂ ਕੱਲ੍ਹ ਦੀ ਕਰ ਲਈ ਸੀਗੀ, ਤੇ ਕੱਲ੍ਹ ਆਪਾਂ ਵਲੌਗ ਜਿਹੜਾ ਸ਼ੂਟ ਨਹੀਂ ਕਰ ਪਾਏ ਕਿਉਂਕਿ ਟਾਈਮ ਨਹੀਂ ਹੈਗਾ। ਤੁਹਾਨੂੰ ਪਤਾ ਜਦੋਂ ਘਰ ਦੇ ਵਿੱਚ ਇੱਦਾਂ ਕੰਮ ਚੱਲਦਾ ਹੋਵੇ ਤੇ ਟਾਈਮ ਨਹੀਂ ਹੁੰਦਾ ਹਨਾ, ਤੇ ਹੁੰਦਾ ਕਿ ਆਪੋ ਆਪਣਾ ਆਪਣਾ ਕੰਮ ਜਿਹੜਾ ਵਾ ਉਹ ਮਤਲਬ ਕਿ ਆਪਣੇ ਧਿਆਨ ਕਰੀ ਜਾਈਏ। ਤੇ ਹੁਣ ਆਪਾਂ ਇੱਧਰੋਂ ਸਾਰਾ ਸਮਾਨ ਕੱਢ ਲਿਆ, ਸੋਫੇ ਵਗੈਰਾ ਕੱਢ ਕੇ ਰੱਖ ਦਿੱਤੇ ਆ। ਤੇ ਬਸ ਅੱਜ ਆਪਾਂ LED panel ਚੁੱਕਣਾ ਵਾ, ਤੇ ਬਾਹਰ ਇੱਕ ਪ੍ਰੈਸਿੰਗ ਟੇਬਲ ਚੱਕਿਆ, ਉਹ ਚੱਕਣਾ ਵਾ, ਤੇ ਇੱਕ ਬਾਹਰੋਂ ਬੈੱਡ ਚੱਕ ਕੇ ਉੱਧਰ ਗੁਆਂਢੀਆਂ ਦੇ ਘਰੇ ਰੱਖਣੇ ਆ। ਮਤਲਬ ਕਿ ਆਲਮੋਸਟ ਜਿਹੜਾ ਸਾਡਾ ਆਪਣਾ ਜਿਹੜਾ ਸਮਾਨ ਆ ਉਹ ਚਲੇ ਚੱਲਿਆ ਵਾ, ਇੱਕ ਸਿਰਫ ਆ ਬੈੱਡ ਰਹਿ ਜਾਣੇ ਆ। ਇਹ ਵੀ ਆਪਾਂ ਤਾਂ ਰੱਖਣੇ ਆ ਕਿਉਂਕਿ ਅਜੇ ਜਿੰਨੇ ਦਿਨਾਂ ਤੱਕ ਆਪਾਂ ਨੂੰ ਹਨਾ ਕਿ ਮਿਸਤਰੀ ਨਹੀਂ ਆਉਂਦਾ ਹਟਾਉਣ ਵਾਲੇ, ਉਨੇ ਦਿਨ ਤੱਕ ਆਪਾਂ ਨੂੰ ਇਹਨਾਂ ਦੀ ਜ਼ਰੂਰਤ ਪੈਣੀ ਆ। ਤੇ ਬਸ ਉਹ ਰਹਿਣਾ ਵਾ ਆਪਣਾ ਦੂਜਾ ਇਨਵੇਟਰ, ਬਾਕੀ ਆ ਵੀ ਸਾਰੀਆਂ ਚੀਜ਼ਾਂ ਅੱਜ ਆਪਾਂ ਚੱਕ ਕੇ ਲੈ ਜਾਣੀਆਂ ਇੱਧਰੋਂ। ਤੇ ਬਾਕੀ ਆਲਮੋਸਟ ਸਾਰਾ ਜਿਹੜਾ ਸਮਾਨ ਤੁਹਾਨੂੰ ਮੈਂ ਹੌਲੀ ਹੌਲੀ ਦਿਖਾਉਂਦੀ ਆ ਪ੍ਰਭ ਆਉਂਦਾ। ਤੇ ਇਹਦੇ 'ਚ ਵੀ ਆਪਾਂ ਛਾਂਟਾ ਸਟਾਈ ਕਰਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਸੀ ਉਹ ਆਪਾਂ ਰੱਖ ਲਈਆਂ, ਜਿਹੜੀਆਂ ਨਹੀਂ ਚਾਹੀਦੀਆਂ ਹੁਣ ਆਪਾਂ ਕੱਢ ਕੇ ਸੁੱਟ ਦੇਣੀਆਂ। ਕਿਉਂਕਿ ਘਰ ਬਣਾਉਂਦੇ ਸਮੇਂ ਆਪਾਂ ਜਿਹੜਾ ਨਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਉਹ ਆਪਾਂ ਵੇਖਦੇ ਆ ਕਿ ਮਤਲਬ ਕਿ ਜਿਹੜੀਆਂ ਆਪਾਂ ਨੂੰ ਮੇਨ ਚੀਜ਼ ਚਾਹੀਦੀ ਆ ਉਹੀ ਆਪਾਂ ਰੱਖੀਏ, ਬਾਕੀ ਆਪਾਂ ਸਾਰੀਆਂ ਆਲਮੋਸਟ ਜਿਹੜੀ ਸਫਾਈ ਕਰ ਦਈਏ। ਤੇ ਅੱਜ ਆਪਾਂ ਹੋ ਸਕਿਆ ਤੇ ਪੱਖੇ ਜਿਹੜੇ ਆਪਾਂ ਨੂੰ ਨਹੀਂ ਚਾਹੀਦੇ ਉਹ ਪੱਖੇ ਆਪਾਂ ਲਵਾ ਕੇ ਰੱਖ ਦਾਂਗੇ, ਬਲਬ ਜਿਹੜੇ ਕਮਰਿਆਂ ਦੇ ਆਪਾਂ ਨੂੰ ਨਹੀਂ ਚਾਹੀਦੇ ਉਹ ਬਲਬ ਲਾਹ ਕੇ ਰੱਖ ਲਾਂਗੇ, ਕਿਉਂਕਿ ਸਾਰੀਆਂ ਚੀਜ਼ਾਂ ਹੌਲੀ ਹੌਲੀ ਲਾਹ ਲਾਹ ਕੇ ਤੇ ਫੇਰ ਹੀ ਤੁਹਾਨੂੰ ਪਤਾ ਸੰਭਾਲਣੀਆਂ ਪੈਣੀਆਂ ਵਾ। ਤੇ ਬਾਕੀ ਆਲਮੋਸਟ ਆਪਣੇ ਉਸ ਰੂਮ ਦੇ ਵਿੱਚ ਆਪਾਂ ਪੇਟੀ ਚੁੱਕ ਲਈ ਆ ਆਪਣੇ ਵਾਲੀ ਜਿਹੜੀ ਆਪਣੀ ਸੀਗੀ, ਤੇ ਹੋਰ ਉੱਧਰ ਆਪਣਾ ਜਿਹੜੇ ਕੱਪੜੇ ਕੁੱਪੜੇ ਸੀਗੇ ਜਿੰਨੇ ਜਿਹੜੇ ਆਪਾਂ ਨੂੰ ਚਾਹੀਦੇ ਕੱਢ ਲਏ। ਬਾਕੀ ਆਪਾਂ ਸਾਰੇ ਜਿਹੜੇ ਫਾਲਤੂ ਜਿੰਨਾ ਵੀ ਹੈਗਾ ਸਮਾਨ ਉਹ ਚੱਕ ਕੇ ਸੁੱਟ ਦਿੱਤਾ ਵਾ, ਉਹਨਾਂ ਨੂੰ ਅੱਗ ਲਾ ਦਿੱਤੀ ਹੋਈ ਆ। ਤੇ ਬਾਕੀ ਇਹੀ ਆ ਥੋੜ੍ਹਾ ਜਿਹਾ ਅੱਜ ਇਹਨੂੰ ਆਪਾਂ ਕਰਾਂਗੇ, ਤੇ ਜਦੋਂ ਬਸ ਆਉਂਦੇ ਆ ਤੇ ਫਿਰ ਆਪਾਂ ਤੁਹਾਨੂੰ ਮੈਂ ਅੱਗੇ ਦਿਖਾਉਂਦੀ ਆ ਕੀ ਕੀ ਆਪਾਂ ਕਰਨਾ ਤੇ ਕੀ ਕੀ ਨਹੀਂ। ਤੇ ਵਲੌਗ 'ਚ ਇੱਦਾਂ ਹੀ ਬਣੇ ਰਹੋ, ਅੱਜ ਦਾ ਵਲੌਗ ਆਪਣਾ ਸਾਰਾ ਇੱਦਾਂ ਹੀ ਆਊਗਾ ਵੀ ਆਪਾਂ ਕੀ ਕੀ ਕਿੱਧਰ ਕਿੱਧਰ ਕਿੱਦਾਂ ਖਲਾਰਾ ਪਾਇਆ ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਆ। ਵਲੌਗ ਦੇ ਵਿੱਚ ਐਂਡ ਤੱਕ ਬਣੇ ਰਹੋ। ਬਾਕੀ ਅਰਦਾਸ ਕਰਿਓ ਕਿ ਪਰਮਾਤਮਾ ਜਿਹੜਾ ਕਿ ਹੁਣ ਮੈਂ ਆਪਾਂ ਸਿਰ ਨੂੰ ਹੇਅਰ ਮਸਾਜ ਕੀਤੀ, ਆਇਲਿੰਗ ਕੀਤੀ ਹੋਈ ਆ, ਅੱਜ ਮੇਰਾ ਫੇਸ ਥੋੜ੍ਹਾ ਜਿਹਾ ਐਵੇਂ ਦਾ ਲੱਗੂਗਾ, ਠੀਕ ਆ। ਤੇ ਬਾਕੀ ਅਰਦਾਸ ਕਰਿਓ ਕਿ ਪਰਮਾਤਮਾ ਹਨਾ ਆਪ ਸਹਾਈ ਹੋ ਕੇ ਵਿੱਚ ਜਿਹੜਾ ਵਾ, ਤੁਹਾਨੂੰ ਪਤਾ ਕੋਈ ਵੀ ਕੰਮ ਆਪਾਂ ਸ਼ੁਰੂ ਕਰਦੇ ਆ ਨਾ, ਪਰਮਾਤਮਾ ਆਪ ਸਹਾਈ ਹੋ ਕੇ ਵਿੱਚ ਕਰਦਾ, ਬਸ ਪਰਮਾਤਮਾ ਤੇ ਛੱਡ ਦਈਦਾ ਵਾ। ਤੇ ਬਾਕੀ ਸਾਡੇ ਅਸੀਂ ਕੀ ਕਹਿੰਦੇ ਹੁੰਦੇ ਆ, ਆਪਾਂ ਕਾਹੇ ਯੋਗ ਨਹੀਂ ਆ, ਕਾਹੇ ਜੋਗੇ ਵੀ ਨਹੀਂ ਹੈਗੇ, ਬਸ ਉਹ ਪਰਮਾਤਮਾ ਦੇ ਨਾਲ ਲੈ ਕੇ ਤੇ ਭੈਣ ਭਰਾਵਾਂ ਦੀ ਸੰਯੋਗ ਦੇ ਨਾਲ ਤੇ ਜਿਹੜਾ ਕਿ ਆਪਾਂ ਘਰ ਦੇ ਕੰਮ ਦਾ ਆਰੰਭ ਕਰਨ ਲੱਗੇ ਆ। ਤੇ ਬਾਕੀ ਪਰਮਾਤਮਾ ਨੇ ਆਪ ਪੂਰੀ ਕੀ ਕਹਿੰਦੇ ਹੁੰਦੇ ਨਾ ਪੂਰਾ ਨੇਪਰੇ ਚੜਾਉਣਾ ਵਾ। ਤੇ ਬਸ ਇੱਦਾਂ ਹੀ ਤੁਹਾਨੂੰ ਪਤਾ ਕੋਈ ਵੀ ਕੰਮ ਆ ਜਦੋਂ ਆਪਾਂ ਸ਼ੁਰੂ ਕਰਾਂਗੇ ਤੇ ਫੇਰ ਹੀ ਆਣਾ ਹੋਊਗਾ, ਅਦਰਵਾਈਜ਼ ਤੁਹਾਨੂੰ ਪਤਾ ਅੱਗੇ ਅੱਗੇ ਕਿੰਨੀ ਮਹਿੰਗਾਈ ਹੁੰਦੀ ਆ, ਦਿਨ ਬ ਦਿਨ ਜਿਹੜੀ ਮਹਿੰਗਾਈ ਵੱਧਦੀ ਜਾਂਦੀ ਹੈ ਤੇ ਉਹਦਾ ਕਰਕੇ ਫਿਰ ਆਪਾਂ ਨਾ ਕੋਈ ਨਹੀਂ ਕਰ ਲੈਂਦੇ ਹਾਂ, ਕਰ ਲੈਂਦੇ, ਕਰਦੇ ਕਰਦੇ ਜਿਹੜਾ ਆਪਾਂ ਅੱਗੇ ਇੰਨਾ ਟਾਈਮ ਲੰਘਾ ਲਿਆ। ਤੇ ਹੁਣ ਆਪਾਂ ਪਰਮਾਤਮਾ ਦੀ ਮਿਹਰ ਦੇ ਨਾਲ ਜਿਹੜਾ ਵਾ ਕਿ ਆਪਾਂ ਘਰ ਦਾ ਕੰਮ ਜਿਹੜਾ ਆਰੰਭ ਕਰਨ ਲੱਗੇ, ਆਪਾਂ ਆਪਣਾ ਘਰ ਬਣਾਉਣ ਲੱਗੇ ਹਾਂ। ਤੇ ਬਸ ਤੁਸੀਂ ਇਹੀ ਅਰਦਾਸ ਕਰਿਓ ਸਾਰੇ ਜਣੇ ਕਿ ਪਰਮਾਤਮਾ ਜਿਹੜਾ ਵਾ ਆਪਣਾ ਮਿਹਰ ਭਰਿਆ ਸਾਡੇ 'ਤੇ ਹੱਥ ਰੱਖਣ ਤੇ ਸਾਡੇ ਘਰ ਦਾ ਕੰਮ ਜਿਹੜਾ ਵਾ ਉਹ ਸਹੀ ਸਹੀ ਜਿਹੜਾ ਵਾ ਨੇਪਰੇ ਚੜਾਉਣ। ਤੇ ਬਾਕੀ ਤੁਹਾਡੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਸਾਰਾ ਜਿਹੜਾ ਕੁਛ ਹੋਣਾ ਵਾ, ਅਰਦਾਸ ਕਰਿਓ ਤੁਸੀਂ ਵੀ, ਠੀਕ ਆ। ਤੇ ਜਦੋਂ ਆਪਣਾ ਲੈਂਟਰ ਪਊਗਾ ਆਪਾਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਾਂਗੇ, ਜ਼ਰੂਰ ਆਇਓ। ਤੇ ਬਸ ਹੁਣ ਆਪਾਂ ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਕਿ ਆਲਮੋਸਟ ਆਪਣਾ ਘਰ ਉਹਨਾਂ ਨੂੰ ਖਾਲੀ ਕਰਕੇ ਦੇ ਦੇਣਾ। ਫਿਰ ਉਹਨਾਂ ਨੇ ਜਿਹੜਾ ਕਿ ਇਹਨੂੰ ਸਾਰਾ ਢਾਉਣਾ ਜਿਹੜਾ ਆਪਣਾ ਪ੍ਰੋਸੈਸ ਉਹਨਾਂ ਨੇ ਸ਼ੁਰੂ ਕਰ ਲੈਣਾ ਵਾ। ਤੇ ਫਿਰ ਉਹਨਾਂ ਜੋ ਵੀ ਹੈ ਨਾ ਢਾਉਣ ਢੂਣ ਦਾ ਅੱਗੇ ਜਿਹੜਾ ਵੀ ਜਿੱਦਾਂ ਜਿੱਦਾਂ ਕੰਮ ਸ਼ੁਰੂ ਹੁੰਦਾ ਜਾਊਗਾ, ਜਿੱਦਾਂ ਜਿੱਦਾਂ ਚੱਲਦਾ ਜਾਊਗਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸਾਡੀ ਇਸ ਜਰਨੀ ਦੇ ਵਿੱਚ ਜਿੱਦਾਂ ਤੁਸੀਂ ਪਿੱਛੇ ਬਣੇ ਆ ਜੀ, ਇਸ ਜਰਨੀ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਬਣੇ ਰਹੋ ਤੇ ਆਪਾਂ ਤੁਹਾਨੂੰ ਜਿਹੜਾ ਵਾ ਕਿ ਸਾਰਾ ਪ੍ਰੋਸੈਸ ਦਿਖਾਵਾਂਗੇ ਕਿੱਦਾਂ ਕਿੱਦਾਂ ਆਪਾਂ ਕੀ ਕੀ ਕਰਨ ਲੱਗੇ ਆ, ਠੀਕ ਆ। ਤੇ ਬਾਕੀ ਤੁਹਾਨੂੰ ਐਂਡ 'ਤੇ ਆਪਾਂ ਪੂਰਾ ਖਰਚਾ ਵੀ ਦੱਸਾਂਗੇ ਕਿ ਆਪਣਾ ਕਿੰਨਾ ਲੱਗਾ, ਕਿਉਂਕਿ ਕਈ ਭੈਣ ਭਰਾ ਨਾ ਸਾਡੇ ਵਰਗੇ ਆ ਕਿ ਜਿਹੜੇ ਸੋਚਦੇ ਆ ਕਿ ਹਾਏ ਪਤਾ ਨਹੀਂ ਕਿੰਨਾ ਕੁ ਖਰਚਾ ਲੱਗਣਾ, ਕਿੰਨਾ ਕੁ ਖਰਚਾ ਲੱਗਣਾ, ਤੇ ਉਹ ਇਹ ਸੋਚਦੇ ਸੋਚਦੇ ਆਪਣੇ ਘਰ ਦਾ ਮਤਲਬ ਕਿ ਕੰਮ ਕਰਾਉਂਦੇ ਹੀ ਨਹੀਂ, ਹੈ ਨਾ। ਅੱਜ ਕਰ ਲੈਂਦੇ ਹਾਂ, ਕਰ ਲੈਂਦੇ ਹਾਂ, ਇਹੋ ਸੋਚਦੇ ਸੋਚਦੇ ਕਿ ਪੈਸਾ ਆਊਗਾ, ਕੰਮ ਕਰਾਂਗੇ, ਪੈਸਾ ਜੁੜੇ ਤੇ ਫਿਰ ਪੈਸਾ ਕਦੀ ਨਹੀਂ ਜੁੜਦਾ, ਠੀਕ ਆ। ਪੈਸਾ ਐਵੇਂ ਦੀ ਚੀਜ਼ ਆ ਜਿਹੜਾ ਆਪਣੇ ਤੋਂ ਕਦੀ ਵੀ ਨਹੀਂ ਜੁੜ ਸਕਦਾ, ਆਈ ਚਲਾਈ ਚੱਲਦੀ ਰਹਿੰਦੀ ਆ, ਠੀਕ ਆ। ਤੇ ਜੇ ਆਪਾਂ ਜੋੜਦੇ ਜੋੜਦੇ ਆਪਾਂ ਕਰੀਏ ਵੀ ਹਾਂ ਆਪਾਂ ਜੋੜ ਦਈਏ, ਇੰਨਾ ਕੁ ਜੋੜ ਲਈਏ ਫਿਰ ਆਪਾਂ ਕੰਮ ਕਰਾਂਗੇ, ਨਹੀਂ ਜੁੜਦਾ। ਤੇ ਇਸ ਕਰਕੇ ਕੰਮ ਨੂੰ ਇੱਕ ਵਾਰੀ ਸ਼ੁਰੂਆਤ ਦੇਣੀ ਪੈਂਦੀ ਆ, ਬਾਕੀ ਪਰਮਾਤਮਾ ਜਿਹੜਾ ਵਾ ਉਹ ਆਪ ਜਿਹੜਾ ਵਾ ਨੇਪਰੇ ਚੜਾਉਂਦਾ ਹੁੰਦਾ ਵਾ। ਲਓ ਗਾਇਸ, ਟਾਈਮ ਹੋ ਗਿਆ ਹੈ ਦੁਪਹਿਰ ਦਾ 1 ਵਜੇ ਦਾ ਤੇ ਇੱਧਰ ਵੇਖ ਸਕਦੇ ਜੇ ਤੁਸੀਂ ਕਿੰਨਾ ਖਲਾਰਾ ਪਿਆ ਵਾ। ਅਲਮਾਰੀ ਆਪਾਂ ਇੱਧਰ ਲਿਆ ਕੇ ਰੱਖ ਲਈ ਆ, ਇੱਕ ਆਪਾਂ ਡਰੈਸਿੰਗ ਟੇਬਲ ਵੀ ਇੱਧਰ ਲਿਆ ਕੇ ਰੱਖ ਲਿਆ ਇਹਨਾਂ ਦੇ ਰੂਮ ਦੇ ਵਿੱਚ, ਕਿਉਂਕਿ ਜਦੋਂ ਤੁਹਾਨੂੰ ਪਤਾ ਮਕਾਨ ਬਣਾਉਣਾ ਹੋਵੇ ਤੇ ਫਿਰ ਉਸੇ ਮਕਾਨ 'ਚ ਤੇ ਆਪਾਂ ਰਹਿ ਨਹੀਂ ਸਕਦੇ, ਕਿਉਂਕਿ ਜੇ ਇੱਕ ਅੱਧਾ ਕਮਰਾ ਜਿਹੜਾ ਉਹ ਫ੍ਰੀ ਹੋਵੇ ਤੇ ਚੱਲ ਫਿਰ ਮੰਨਦੇ ਆ ਕਿ ਫਿਰ ਆਪਾਂ ਹਨਾ ਰਹਿਣ ਨੂੰ ਜਗ੍ਹਾ ਬਣਾ ਸਕਦੇ ਹਾਂ। ਤੇ ਹੁਣ ਆਪਣਾ ਸਾਰੇ ਹੀ ਘਰ ਜਿਹੜਾ ਵਾ, ਸਾਰੇ ਕਮਰੇ ਜਿਹੜੇ ਆ ਉਹ ਰੱਖਣੇ, ਤੇ ਇਸ ਕਰਕੇ ਫਿਰ ਆਪਾਂ ਜਿਹੜਾ ਕਿ ਕਹਿੰਦੇ ਹੁੰਦੇ ਨਾ ਗਵਾਂਢ ਹੀ ਗਵਾਂਢ ਦੀ ਕੰਮ ਆਉਂਦਾ ਵਾ, ਤੇ ਫਿਰ ਆਪਾਂ ਜਿਹੜਾ ਸਾਰਾ ਸਮਾਨ ਜਿਹੜਾ ਇੱਧਰ ਚੁੱਕ ਕੇ ਲਿਆਂਦਾ ਵਾ ਆਪਣਾ। ਤੇ ਵੇਖੋ ਪਹਿਲਾਂ ਅਲਮਾਰੀ ਚੋਂ ਉੱਧਰੋਂ ਕੱਪੜੇ ਕੱਢੇ, ਇੱਧਰ ਲਿਆ ਕੇ ਸੁੱਟੇ, ਹੁਣ ਅਲਮਾਰੀ ਰੱਖੀ, ਫਿਰ ਕੱਪੜੇ ਜੋੜ ਕੇ ਵਿੱਚ ਰੱਖਣੇ ਆ। ਤੇ ਜਿੱਦਣ ਘਰ ਬਣ ਗਿਆ ਫਿਰ ਇਹਨੂੰ ਕੱਪੜੇ ਇੱਧਰੋਂ ਕੱਢਣੇ ਆ, ਉੱਧਰ ਸੁੱਟਣੇ ਆ, ਉੱਧਰ ਜਾ ਕੇ ਫਿਰ ਜੋੜ ਜੋੜ ਕੇ ਫਿਰ ਰੱਖਣੇ ਆ ਨਾ, ਕਿੰਨਾ ਕੰਮ ਪੈਂਦਾ ਵੇਖ ਲਓ। ਤੇ ਇੰਨਾ ਬੰਦਾ ਮਤਲਬ ਸ਼ਿਫਟਿੰਗ ਮੈਂ ਆਂਦੀ ਆ ਵੀ ਵਾਕਈ ਜਿਹੜੇ ਲੋਕ ਹਨਾ, ਜਿਹੜੇ ਕਈਆਂ ਦੀ ਹੁਣ ਲਾ ਲਾ ਵੀ ਜਿਹੜੇ ਨੌਕਰੀ ਕਰਦੇ ਆ ਬਾਹਰ, ਉਹਨਾਂ ਨੂੰ ਕਦੀ ਕਿਤੇ ਜਾਣਾ ਪੈਂਦਾ, ਕਦੀ ਕਿਤੇ ਜਾਣਾ ਪੈਂਦਾ ਘਰਾਂ ਦੇ ਸਮਾਨ ਲੈ ਕੇ, ਤੇ ਕਿੰਨਾ ਔਖਾ ਹੁੰਦਾ ਹਨਾ ਇੱਕ ਘਰ ਤੋਂ ਦੂਜੇ ਘਰ ਵਿੱਚ ਜਾਣਾ। ਨਾਲ ਪੈਰ ਗੰਦਗੀ ਲਾਦੇ।
ਤੇ ਅਮਨ ਅੱਜ ਆਇਆ ਹੈਗਾ ਐਤਵਾਰ ਤੇ ਉਹ ਗਈ ਸੀਗੀ ਚੁਪਹਿਰਾ ਸਾਹਿਬ ਦਾ ਉੱਥੇ ਅੰਮ੍ਰਿਤਸਰ ਚੁਪਹਿਰਾ ਸਾਹਿਬ ਕੱਟਣ ਵਾਸਤੇ। ਤੇ ਮੈਂ ਕਿਹਾ ਚੱਲ ਉਹਦੇ ਆਉਂਦਿਆਂ ਨੂੰ ਆਪਾਂ ਹਨਾ ਕੀ ਖਲਾਰਾ ਰਹਿਣ ਦੇਣਾ ਵਾ, ਜਿੰਨਾ ਆਪਣੇ ਕੋਲ ਹੁੰਦਾ ਵਾ ਤੇ ਚੁੱਕੀਏ, ਕਿਉਂਕਿ ਜਦੋਂ ਕੰਮ ਆਪਣਾ ਵਾ ਤੇ ਫਿਰ ਆਪਾਂ ਕਿਸੇ ਦੀ ਵੀ ਉਹ ਕਰ ਥੋੜ੍ਹੀ ਕਰ ਸਕਦੇ ਆ। ਇਸ ਕਰਕੇ ਮੈਂ ਕਿਹਾ ਨਾਲੇ ਇੱਕ ਜਦੋਂ ਬਾਹਰੋਂ ਤੁਹਾਨੂੰ ਪਤਾ ਬੰਦਾ ਆਇਆ ਹੋਵੇ ਨਾ ਤੇ ਉਹਨੂੰ ਥੱਕੇ ਨੂੰ ਅੱਗੇ ਖਲਾਰਾ ਦਿਖੇ, ਮੈਂ ਇਸ ਗੱਲ ਨੂੰ ਚੰਗੀ ਤਰ੍ਹਾਂ ਫੀਲ ਕਰ ਸਕਦੀ ਹਾਂ ਤੇ ਬੜਾ ਹੋਰ ਤਰ੍ਹਾਂ ਹੁੰਦਾ ਵਾ। ਤੇ ਇਸ ਕਰਕੇ ਆਪਾਂ ਸਾਰਾ ਜਿਹੜਾ ਖਲਾਰਾ ਉਹਦੇ ਆਉਂਦਿਆਂ ਨੂੰ ਸਮੇਟ ਦੇਣਾ ਵਾ। ਲਗਭਗ ਜਿਹੜਾ ਵਾ ਆਪਾਂ ਬਾਹਰੋਂ ਜਿਹੜਾ ਸਾਰਾ ਚੁੱਕ ਲਿਆ ਵਾ ਤੇ ਕੱਪੜੇ ਵਾਸ਼ ਕੀਤੇ। ਅੱਜ ਸਾਨੂੰ 1 ਵੱਜ ਗਿਆ, ਇੱਕ ਸਵੇਰ ਤੋਂ ਲੈ ਕੇ ਹਨਾ 1 ਵੱਜ ਗਿਆ ਜੇ। ਤੇ ਅਜੇ ਤੱਕ ਜਿਹੜੇ ਸਾਡੇ ਕੰਮ ਚੱਲਣ ਦੇ ਨਾ, ਏਦਾਂ ਨਾ ਨਹੀਂ ਰੱਖੀ ਦੇ ਹੁੰਦੇ।
ਟੀਟੂ ਨਹੀਂ ਆਇਆ।
ਤੇ ਹੁਣ ਆਪਾਂ ਆਹ ਜਿਹੜੇ ਕੰਮ ਕਾਰ ਕਰ ਲਈਏ, ਫਿਰ ਆਪਾਂ ਥੋੜਾ ਜਿਹਾ ਆਪਣਾ ਕੰਮ ਉਧਰ ਆਪਣਾ ਹੈਗਾ ਕੋਈ ਕਿ ਨਹੀਂ? ਕੀ ਉਧਰ, ਕੀ ਉਧਰ ਕੰਮ ਕਾਰ, ਕੰਮ ਸਮਾਨ ਤੇ ਮੈਨੂੰ ਪਤਾ ਹੈਗਾ ਜੇ, ਉਧਰ ਆਪਣਾ ਕੋਈ ਕੰਮ ਕਿਹੜਾ ਹੋਣਾ?
ਬੜਾ। ਉਧਰ ਆਪਣਾ ਕੰਮ ਇਹ ਆ, ਹਾਲੇ ਜਾਣਾ ਵਾ ਤੇ ਉਧਰੋਂ ਹਾਲੇ ਥੋੜਾ ਜਿਹਾ ਸਮਾਨ ਇਹਦਾ ਲਿਆਉਣਾ ਡਰੈਸਿੰਗ ਟੇਬਲ ਦਾ।
ਉਧਰ ਹੁਣ ਆਪਣਾ ਰਹਿ ਗਿਆ ਵਾ, ਜਾ ਕੇ ਵੇਖਦੇ ਉਧਰ ਕੀ ਕੀ ਰਹਿ ਗਿਆ। ਇੱਕ ਬੈੱਡ ਰਹਿ ਗਿਆ ਤੇ ਇੱਕ ਫਰਿੱਜ ਰਹਿ ਗਈ, ਇੱਕ ਮਸ਼ੀਨ ਰਹਿ ਗਈ।
ਇੱਕ ਬੈੱਡ ਰਹਿ ਗਏ ਆ।
ਮਤਲਬ ਕਿ ਘਰਾਂ 'ਚ ਇੰਨਾ ਸਮਾਨ ਹੁੰਦਾ ਨਾ, ਜਦੋਂ ਆਪਾਂ ਲੈਂਦੇ ਆ ਉਦੋਂ ਆਪਾਂ ਨੇ ਹਾਏ ਥੋੜਾ ਸਮਾਨ, ਅਜੇ ਵੀ ਥੋੜਾ, ਅਜੇ ਵੀ। ਤੇ ਪਰ ਜਿਹੜੇ ਨਿੱਕੇ ਨਿੱਕੇ ਸਮਾਨ ਜਿਹੜੇ ਮਤਲਬ ਕਿ ਚੁੱਕੀਏ ਰੱਖੀਏ ਨਾ ਤੇ ਘਰ ਚੋਂ ਬਾਹਰ ਕੱਢੀਏ, ਫਿਰ ਪਤਾ ਲੱਗਦਾ ਵੀ ਘਰ 'ਚ ਕਿੰਨਾ ਸਮਾਨ ਸੀਗਾ ਆਪਣੇ ਹਨਾ। ਹੁਣ ਸਾਨੂੰ ਸੈਟਿੰਗ ਨਹੀਂ ਆਉਂਦੀ, ਕੋਈ ਚੀਜ਼ ਅਸੀਂ ਵੇਖਣ ਦੇ ਕਿੱਥੇ ਰੱਖੀਏ, ਕੋਈ ਕਿੱਥੇ ਰੱਖੀਏ, ਇੱਦਾਂ ਕਰ ਕਰਕੇ ਨਾ ਮਸਾਂ ਹੀ ਸੈਟਿੰਗ ਕਰਨ ਦੇ ਆ। ਬਾਕੀ ਸੈਟਿੰਗ ਕਰਨੀ ਬਹੁਤ ਔਖੀ ਆ। ਤੇ ਹੁਣ ਆਪਾਂ ਜਲਦੀ ਜਲਦੀ ਕੰਮ ਕਰ ਲਈਏ।
ਨਾ ਮੈਂ ਸੈਟਿੰਗ ਵਿਖਾਵਾਂ।
ਮੈਂ ਪ੍ਰਭ ਨੂੰ ਫੜਾਵਾਂ, ਮੁੜ ਕੇ ਪ੍ਰਭ ਨੇ ਪੜ੍ਹਨਾ। ਤੂੰ ਖਾਇਆ। ਪਾ ਲਈ ਆ। ਏਦਾਂ ਏਦਾਂ ਕਰਕੇ ਜੇ ਸੈਟਿੰਗ ਆਪਣੀ ਚੰਗੀ ਤਰ੍ਹਾਂ ਹੋਈ ਨਹੀਂ ਹੈ ਪ੍ਰੋਪਰ, ਚੰਗੀ ਤਰ੍ਹਾਂ ਸਫਾਈ ਕਰਾਂਗੇ ਕੱਲ ਤੱਕ ਤੇ ਫਿਰ ਜਿਹੜੀ ਉਹ ਚੰਗੀ ਤਰ੍ਹਾਂ ਸੈਟਿੰਗ ਹੋ ਜਾਊਗੀ।
ਹੂੰ।
ਕਿਉਂਕਿ ਕਹਿੰਦੇ ਨੇ ਨਾ ਬਗਾਨੇ ਘਰ ਰਹਿਣਾ ਬਹੁਤ ਔਖਾ। ਅਜੇ ਭਾਵੇਂ ਅਗਲਾ ਕੋਈ ਕੁਝ ਕਵੇ ਭਾਵੇਂ ਨਾ ਕਵੇ, ਪਰ ਬਗਾਨੇ ਘਰ ਦੇ ਵਿੱਚ ਰਹਿਣਾ ਬਹੁਤ ਔਖਾ ਜੀ। ਤੇ ਇਸ ਕਰਕੇ ਆਪਾਂ ਨੂੰ ਬਹੁਤ ਚੀਜ਼ਾਂ ਦਾ ਜਿਹੜਾ ਇੱਕ ਕਿਰਾਏ ਤੇ ਰਹਿਣਾ ਤੇ ਇੱਕ ਬਗਾਨੇ ਘਰ ਦੇ ਵਿੱਚ ਰਹਿਣਾ, ਇਹ ਦੋਵੇਂ ਚੀਜ਼ਾਂ ਜਿਹੜੀਆਂ ਉਹ ਬਹੁਤ ਜ਼ਿਆਦੀਆਂ ਡਿਫੀਕਲਟ ਹੈ। ਤੇ ਆਪਣਾ ਘਰ ਆਪਣਾ ਹੀ ਹੁੰਦਾ। ਕਹਿੰਦੇ ਆਪਣਾ ਘਰ ਉੱਥੇ ਥੁੱਕ ਦਾ ਵੀ ਡਰ ਨਹੀਂ, ਡਰ ਨਹੀਂ, ਆਪਣਾ ਘਰ ਚਾਹੇ ਕਿੱਦਾਂ ਪਤਾ ਨਹੀਂ ਕਿੱਦਾਂ ਉਹ ਕਹਾਵਤ ਜਿਹੀ ਹੁੰਦੀ ਆ, ਤੇ ਬਗਾਨਾ ਘਰ ਉੱਥੇ ਥੁੱਕ ਦਾ ਵੀ ਡਰ। ਤੇ ਇਸ ਕਰਕੇ ਤੇ ਬਗਾਨੇ ਘਰ ਵਿੱਚ ਬਹੁਤ ਕੁਝ ਵੇਖ ਕੇ ਸੋਚ ਸਮਝ ਕੇ ਚੱਲਣਾ ਪੈਂਦਾ ਵਾ, ਅਗਲੇ ਦੀਆਂ ਗੱਲਾਂ ਨੂੰ ਧਿਆਨ ਰੱਖ ਕੇ, ਅਗਲੇ ਦਾ ਕੋਈ ਨੁਕਸਾਨ ਨਾ ਹੋ ਜਾਵੇ ਉਹਨੂੰ ਧਿਆਨ ਦੇ ਵਿੱਚ ਰੱਖ ਕੇ।
ਤੇ ਆਪਣੇ ਘਰ ਤੇ ਚਲੋ ਆਪਾਂ ਹੈਂ, ਉਹ ਵੈਸੇ ਆਪਾਂ ਆਪਣੇ ਘਰ ਦੇ ਵਿੱਚ ਵੀ ਰੱਖਦੇ ਹਾਂ ਹਨਾ।
ਮੈਨੂੰ ਵੀ ਧਿਆਨ ਦੇ ਵਿੱਚ। ਹਾਂ।
ਜਿੱਦਾਂ ਵੈਸੇ ਮੇਰਾ ਮੰਨਣਾ ਇਹ ਆ ਕਿ ਜਿੱਦਾਂ ਆਪਾਂ ਆਪਣਾ ਘਰ ਸਮਝਦੇ ਹਾਂ ਨਾ, ਵੀ ਆਪਣੇ ਘਰ ਨੂੰ ਆਪਣਾ ਘਰ ਸਮਝਦੇ ਹਾਂ, ਉਦਾਂ ਹੀ ਆਪਾਂ ਨੂੰ ਜਿੱਦਾਂ ਜਿੱਥੇ ਬਗਾਨੇ ਘਰ 'ਚ ਜੇ ਆਪਾਂ ਕਿਤੇ ਵਾਂਢੇ ਗਏ ਹੋਈਏ ਜਾਂ ਕਿੱਦਾਂ, ਉਹਨੂੰ ਵੀ ਆਪਣਾ ਘਰ ਸਮਝ ਕੇ ਹੀ ਉੱਥੇ ਰਹਿਣਾ ਚਾਹੀਦਾ ਵਾ, ਫਿਰ ਹੀ ਜਿਹੜਾ ਕਿ ਉੱਥੇ ਰਹਿਣ ਦੇ ਵਿੱਚ ਮਜ਼ਾ ਆਉਂਦਾ ਵਾ। ਤੇ ਇਸ ਕਰਕੇ ਘਰ ਘਰ ਹੀ ਹੁੰਦਾ ਵਾ, ਚਾਹੇ ਬਗਾਨਾ ਹੋਵੇ ਚਾਹੇ ਆਪਣਾ ਹੋਵੇ, ਉਹਨੂੰ ਆਪਣਾ ਸਮਝ ਕੇ ਰਹੋ।
ਬੋਲੇ ਸੋ।
ਸਪੀਚ ਵਧੀਆ ਸੀ ਮੇਰੀ? ਤੂੰ ਇਹਨੂੰ ਸਪੀਚ ਸਮਝਿਆ ਮੈਨੂੰ ਲੱਗਦਾ ਹਨਾ।
ਯੈਸ।
ਚਲੋ ਗਾਇਸ, ਹੁਣ ਆਪਾਂ ਜਲਦੀ ਜਲਦੀ ਕੰਮ ਕਰ ਲਈਏ, ਮੁੜ ਕੇ ਮੈਂ ਪ੍ਰਭ ਨੂੰ ਵੀ ਪੜ੍ਹਨ ਪਾਉਣਾ, ਕਿਉਂਕਿ ਇਹਦਾ ਪਰਸੋਂ ਹੈਗਾ ਪੇਪਰ, ਕੱਲ੍ਹ ਨੂੰ ਵੀ ਛੁੱਟੀ ਆ। ਤੇ ਮੈਨੂੰ ਇਹ ਕਿ ਆਹ ਜਿਹੜਾ ਕੰਮ ਮੇਰਾ ਅੱਜ ਹੀ ਨਿਬੜ ਜੇ ਤੇ ਇਹਨੂੰ ਕੱਲ੍ਹ ਦਾ ਸਾਰਾ ਦਿਨ ਜਿਹੜਾ ਵਾ ਇਹ ਸਿਰਫ ਪੜ੍ਹਨ ਪੜ੍ਹਨ ਨਹੀਂ ਬਿਠਾਉਣਾ, ਪੜ੍ਹਨੇ ਨੂੰ ਕਿਸੇ ਕੰਮ ਲਈ ਮੈਂ ਉਠਾਉਣਾ ਨਹੀਂ ਆ।
ਸਾਇੰਸ ਦਾ ਪੇਪਰ ਹੀ ਕੱਲ੍ਹ ਮੇਰਾ।
ਤੇ ਇਸ ਕਰਕੇ ਆਪਾਂ ਅੱਜ ਇਹ ਕੰਮ ਨਿਬੇੜ ਲਈਏ ਤੇ ਫਿਰ ਮਿਲਦੇ ਆਪਾਂ ਤੁਹਾਨੂੰ ਸ਼ਾਮਾਂ ਨੂੰ। ਓਕੇ, ਇੰਨਾ ਮੱਛਰ ਦੇ ਨਾ ਕਿਤੇ ਮੈਂ ਨਹੀਂ, ਦੋਵਾਂ ਜਣੇ ਮੈਨੂੰ ਇੰਨਾ ਸਤਾਇਆ ਨਾ ਇਹਨਾਂ ਨੇ, ਕੋਈ ਹਿਸਾਬ ਹੀ
ਇੰਨਾ
ਜੀਰਾ ਲੈ ਕੇ ਆ ਓਏ।
ਨਹੀਂ। ਜੀਰਾ ਕਿੱਥੋਂ ਲਿਆਉਣਾ?
ਉਧਰ ਪਿਓ ਮੇਰੇ ਦੀ ਗੱਲ
ਦੁਕਾਨ ਤੋਂ?
ਘਰੇ ਨਹੀਂ ਹੈਗਾ।
ਕਰ ਪਿਓ ਮੇਰੇ ਦੀ ਗੱਲ ਕਰ ਲਓ।
ਜਾ ਦੁਕਾਨ ਤੋਂ ਲੈ। ਨਹੀਂ, ਘਰੇ ਨਹੀਂ ਹੈਗਾ। ਕੀ ਹੋਇਆ? ਕੀ ਆਂਦਾ ਪਿਓ ਤੇਰਾ?
ਮੈਂ ਪਰਦੇ ਪਾ ਲਈਏ, ਕੱਲ ਨੂੰ ਪਾ ਲਾਂਗੇ।
ਹਾਂ, ਪੜਦੇ ਪਾ।
ਮੈਂ ਸੈੱਲ ਹੀ ਪਾ ਲਈਏ, ਕੱਢਿਆ ਉਹ ਚੋਂ ਪੱਖੇ ਚੋਂ, ਕੱਲ ਨੂੰ ਪਾ ਲਾਂਗੇ।
ਹਾਂ ਹਾਂ
ਉੱਥੇ ਦੇ ਫੋਨ ਤੇ ਫੋਨ ਵੇਖੀ ਜਾਂਦੇ।
ਹਾਂ, ਕੰਮ ਕੋਈ ਨਹੀਂ ਕੀਤਾ ਹੋਣਾ।
ਮੈਂ ਤੇ ਕਾਕੇ ਨੇ ਉਹ ਕੱਢੇ ਸੀ ਦੂਜੇ
ਓਏ, ਉਹ ਹਿੰਦੀ
ਹਾਂ,
ਪੱਖੇ ਖੋਲੇ।
ਫਿਲਮਾਂ ਵੇਖੀ ਜਾਂਦਾ ਹੋਣਾ।
ਓਏ ਅੱਛਾ, ਤੁਹਾਨੂੰ ਪੁੱਛਿਆ।
ਆਈ ਨਾ ਵੇ ਪ੍ਰਭ, ਨਾਲ ਲੜਿਆ ਕਰੋ ਦੋਵੇਂ, ਕਿਉਂ ਛੇੜਦਾ ਨਾ ਉਹਨੂੰ?
ਮੈਂ ਨਾ ਮੈਂ
ਤੂੰ ਤੇ ਉਹਨੂੰ ਐ ਸਮਝ ਵੀ ਜਿਵੇਂ ਤੇਰੀਆਂ ਨਿੱਕੀਆਂ ਭੈਣਾਂ ਹੁੰਦੀਆਂ ਵਾ।
ਹਾਂ, ਏਦਾਂ ਹੀ ਕਰਦਾ ਏ।
ਮੈਂ ਚੁੱਪ ਕਰੋ ਯਾਰ, ਗੱਲ ਕਰ ਲੈਣ ਦੋ।
ਆਹੋ,
ਕੋਈ ਨਹੀਂ ਪਤਾ ਵੇਖਦਾ
ਮੈਂ
ਆਂਦਾ ਵੀ ਇਹ ਪੰਪ ਦਿੰਦੀ ਮੰਮਾ ਤੁਹਾਨੂੰ।
ਵੱਡਾ।
ਮੈਂ ਚੁੱਪ ਕਰਕੇ ਤੁਰਿਆ ਜਾਂਦੇ ਆ ਤੁਹਾਡੇ ਸਾਹਮਣੇ ਹੀ ਨਾ।
ਹਾਂ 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 ਹਾਂ, ਲਾ ਬਹਿਣੀਆਂ ਹੀ।
ਇਹ ਜਦੋਂ ਨਹੀਂ ਹਟਦਾ, ਇਹਨੂੰ ਕੀ ਕਵਾਂ?
ਆਹੋ, ਤੂੰ ਜ਼ਿਆਦਾ ਇਹਨੂੰ ਮਛਰਾਇਆ ਨਾ ਕਰ, ਇਹ ਮੱਛਰ ਜਾਂਦਾ ਹੀ ਜ਼ਿਆਦਾ ਇਹਨੇ ਫਿਰ।
ਹਾਏ ਨਹੀਂ, ਮੇਰੇ ਗਲ ਘੋਟਤਾ। ਹਾਏ ਸਾਹ ਆਇਆ।
ਲੋ ਆ ਜਾਈ। ਗੋਭੀ ਆਲੂ ਅਮਨ ਥੋੜੇ ਪਾਉਣੇ ਸੀਗੇ, ਗੋਭੀ ਦੀ ਸਬਜ਼ੀ ਲੱਗੇ ਬਣਾਉਣ।
ਆਲੂ ਮੈਂ ਦੋ ਤਿੰਨ ਹੀ ਕੱਟੇ ਆ।
ਆ ਸਾਡੇ ਘਰ ਇੱਕ ਭਾਈ ਆਇਆ ਹੁਣੇ, ਬੋਤਲਾਂ ਜੂਠੀਆਂ ਕਰਕੇ ਗਾਂਹ ਗਿਆ ਤੇ ਸਾਨੂੰ ਧੋਣੀਆਂ ਪੈਣ ਡੀਆਂ। ਭਾਂਡਿਆਂ ਵਾਲਾ ਸਾਡਾ ਸਿੰਕ ਭਰਿਆ ਹੋਇਆ ਵੇਖੋ ਅਜੇ। ਪਹਿਲਾਂ ਅਸੀਂ ਭਾਂਡੇ ਮਾਂਜ ਲਈਏ, ਫਿਰ ਕਰਦੇ ਗੱਲਬਾਤ ਤੁਹਾਡੇ ਨਾਲ। ਉਧਰੋਂ ਆ ਕੇ ਤੇ ਹੁਣ ਇੱਧਰ ਵੀ ਦੋਵੇਂ ਘੁਲਣ ਲੱਗ ਪਏ, ਇਹਨਾਂ ਦਾ ਕੰਮ ਹੀ ਇਹੋ ਸਾਡਾ। ਹੁਣ ਅਸੀਂ ਸਬਜ਼ੀ ਪਾਣੀ ਬਣਾ ਆਏ ਆ ਤੇ ਸਨੋਈ ਵਿਚਾਰੀ ਸਾਡੀ ਬੈਠੀ ਆਰਾਮ ਦੇ ਨਾਲ ਰੈਸਟ ਕਰ ਰਹੀ ਆ। ਇੱਧਰ ਅਸੀਂ ਸ਼ਾਮਾਂ ਨੂੰ ਪੱਖਾ ਪੁੱਖਾ ਲਾ ਕੇ ਰਾਤ ਨੂੰ ਇੱਧਰ ਆ ਕੇ ਸੌਂ ਜਾਈਦਾ ਵਾ। ਤੇ ਹੁਣ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਬਸ ਦੋਵਾਂ ਚੌਹਾਂ ਦਿਨਾਂ ਤੱਕ ਜਿਹੜੇ ਮਿਸਤਰੀ ਆਪਣੇ ਆ ਜਾਣੇ, ਜਿਨ੍ਹਾਂ ਨੇ ਸਾਰਾ ਢਾਉਣਾ ਜਿਹੜਾ ਇੱਧਰੋਂ ਸਟਾਰਟ ਕਰ ਦੇਣਾ ਵਾ। ਤੇ ਵੀਡੀਓ ਦਾ ਇੱਥੇ ਹੀ ਕਰਦੇ ਐਂਡ ਤੇ ਵਲੌਗ ਤੁਹਾਡੇ ਨਾਲ ਕੰਟੀਨਿਊ ਜਿਹੜੇ ਆਉਂਦੇ ਰਹਿਣਗੇ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਦਾਂ ਹੀ ਇਹ ਦੋ ਜਿਹੜੇ ਲੜਦੇ ਘੁਲਦੇ ਰਹਿੰਦੇ ਜੇ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੀ ਆਉਣ ਵਾਲੀ ਜਰਨੀ ਨੂੰ ਸਾਡੇ ਦੇ ਨਾਲ ਜਿਹੜਾ ਤੁਸੀਂ ਵਾਚ ਕਰਿਓ। Bye bye.